ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4-5 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅਪਡੇਟ ਜਿਹੜੀ ਆ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ 6 ਨਵੰਬਰ ਤੇ ਸਵੇਰ ਦੇ ਲਗਭਗ 9:30 ਵਜਣ ਜਾ ਰਹੇ ਆ। ਜੇਕਰ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ ਮੀਂਹ ਵਾਲੇ ਪੱਖ ਤੋਂ, ਹਾਲਾਂਕਿ ਏਅਰ ਕੁਆਲਿਟੀ ਕਿਤੇ ਨਾ ਕਿਤੇ ਖਰਾਬ ਬਣੀ ਹੋਈ ਹੈ। ਅਤੇ ਜੇਕਰ ਅੱਜ ਦੀ ਗੱਲ ਕਰੀਏ ਟੈਂਪਰੇਚਰ ਵਾਲੇ ਪੱਖ ਤੋਂ, ਤਾਂ ਟੈਂਪਰੇਚਰ ਕਿਉਂਕਿ ਇੱਕ ਸਿਸਟਮ ਲੰਘ ਕੇ ਗਿਆ ਪਿੱਛੇ, ਜਿਹਦੇ ਨਾਲ ਟੈਂਪਰੇਚਰ ਹੇਠਾਂ ਆਏ ਹੋਏ ਨੇ, ਅਤੇ ਜਿੱਥੇ 34 35 ਦੇ ਟੈਂਪਰੇਚਰ ਚੱਲ ਰਹੇ ਸੀ, ਉਹ ਹੁਣ 30 31 'ਤੇ ਮੈਕਸੀਮਮ ਚੱਲਦੇ ਪਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਅਤੇ 28 29 ਤੋਂ ਲੈ ਕੇ 30 31 ਦੇ ਵਿਚਕਾਰ ਟੈਂਪਰੇਚਰ ਦਰਜ ਹੋ ਰਹੇ ਨੇ। ਸੋ ਅੱਜ ਵੀ ਜਿਹੜੀਆਂ ਨੇ ਪੱਛੋਂ ਦੀਆਂ ਖੁਸ਼ਕ ਹਵਾਵਾਂ ਪਹਾੜਾਂ ਤੋਂ ਹੇਠਾਂ ਉਤਰਦੀਆਂ ਹੋਈਆਂ ਮੈਦਾਨਾਂ ਨੂੰ ਪ੍ਰਭਾਵਿਤ ਕਰਨਗੀਆਂ, ਅਤੇ ਆਪਣੀ ਜਿਹੜੀ ਹੈ ਉੱਤਰ ਪੱਛਮ ਦੀਆਂ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣ ਦਾ ਅਨੁਮਾਨ ਹੈ, ਅਤੇ ਟੈਂਪਰੇਚਰ 30 31 32 ਦੇ ਆਸ-ਪਾਸ ਮੰਡਰਾਉਂਦੇ ਰਹਿਣਗੇ ਆਉਂਦੇ 2-3 ਦਿਨਾਂ ਤੱਕ। ਅਤੇ ਫਿਲਹਾਲ ਸਿਸਟਮ ਕੋਈ ਆ ਨਹੀਂ ਰਿਹਾ 10 ਨਵੰਬਰ ਤੱਕ, ਇਸ ਲਈ ਮੌਸਮ ਖੁਸ਼ਕ ਰਹਿਣ ਦੇ ਆਸਾਰ ਹੋਣਗੇ, ਠੰਡਕ ਵਧੇਗੀ, ਰਾਤਾਂ ਦੇ ਟੈਂਪਰੇਚਰ ਵੀ ਹੇਠਾਂ ਆਉਣਗੇ, 10 ਤੋਂ ਲੈ ਕੇ 14 ਦੇ ਵਿਚਕਾਰ ਦਰਜ ਹੋਣਗੇ, ਅਤੇ ਦਿਨਾਂ ਦੇ ਟੈਂਪਰੇਚਰ ਵੀ 3-4 ਡਿਗਰੀ ਹੇਠਾਂ ਹੀ ਰਹਿਣਗੇ। ਇਸ ਲਈ ਠੰਡਕ ਦਾ ਜਿਹੜਾ ਦੌਰ ਹੈ ਇਸੇ ਤਰ੍ਹਾਂ ਚੱਲਦੇ ਰਹਿਣ ਦਾ ਅਨੁਮਾਨ ਹੋਏਗਾ। ਅਤੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਹੋ ਸਕਦਾ ਹਜੇ ਮੀਂਹ ਛਰਾਟਿਆਂ ਦੀਆਂ ਲੱਗਣ, ਕਿਉਂਕਿ ਇੱਥੇ ਸਿਸਟਮ ਹਜੇ ਲੰਘ ਰਿਹਾ, ਅਤੇ ਉੱਪਰਲੇ ਪੱਧਰ 'ਤੇ ਹਲਕੇ ਬਰਫ਼ਬਾਰੀ ਦਾ ਦੌਰ ਜਿਹੜਾ ਲੱਗ ਸਕਦਾ, ਅਤੇ ਜਿਹਦੇ ਨਾਲ ਠੰਡਕ ਹੋਰ ਵਧੇਗੀ। ਅਤੇ ਪਹਾੜਾਂ ਦੇ ਲਈ ਸਿਸਟਮ ਹਾਲੇ ਅਗਲੇ 12 ਘੰਟਿਆਂ ਤੱਕ ਮੌਜੂਦ ਰਹੇਗਾ, ਮੈਦਾਨਾਂ ਦੇ ਲਈ ਇਹ ਸਿਸਟਮ ਸਮਾਪਤ ਹੋ ਚੁੱਕਾ, ਅਤੇ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਹੁਣ ਘੱਟ ਗਏ ਨੇ। ਅਤੇ ਜੇਕਰ 10 ਤਰੀਕ ਤੱਕ ਆਪਾਂ ਅੱਗੇ ਵਧਦੇ ਹਾਂ ਜਾਂ ਫਿਰ 11 12 ਤਰੀਕ ਤੱਕ ਵੀ ਦੇਖਦੇ ਹਾਂ, ਤਾਂ ਕੋਈ ਨਵਾਂ ਵੈਸਟਰਨ ਡਿਸਟਰਬੈਂਸ ਆ ਨਹੀਂ ਰਿਹਾ, ਸਿਸਟਮ ਕੋਈ ਆ ਨਹੀਂ ਰਿਹਾ, ਇਸ ਲਈ ਮੀਂਹ ਦੇ ਆਸਾਰ ਘੱਟ ਨੇ। ਅਤੇ ਆਉਂਦੇ ਦਿਨਾਂ ਦੇ ਵਿੱਚ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। 6 ਨਵੰਬਰ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ 6 ਤੋਂ ਲੈ ਕੇ 11 12 ਨਵੰਬਰ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਨਹੀਂ ਹੈ, ਅਤੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਹਾਲਾਂਕਿ ਹਵਾ ਦੀ ਗੁਣਵੱਤਾ ਖਰਾਬ ਹੁੰਦੇ ਰਹਿਣ ਦੇ ਆਸਾਰ ਹੋਣਗੇ, ਇਹ ਏਅਰ ਕੁਆਲਿਟੀ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ, ਅਤੇ ਵਾਰਨਿੰਗ ਅਲਰਟ ਕੋਈ ਨਹੀਂ ਹੈ, ਚੇਤਾਵਨੀ ਕੋਈ ਨਹੀਂ ਹੈ। ਧੰਨਵਾਦ।